ਜਰ ਅੱਜ ਜਿਹੜਾ ਮਰਡਰ ਹੋਇਆ ਤਾਂ ਇਹਦੇ ਬਾਰੇ ਕੀ ਜਾਣਕਾਰੀ ਹੈ ਤਾਂ ਤੁਸੀਂ ਉਹਨਾਂ ਦੇ ਕੀ ਲੱਗਦੇ ਰਿਸ਼ਤੇਦਾਰ ਮੇਰਾ ਪਿੰਡ ਹਰਦੋਤਲਾ ਜੀ ਮੇਰੇ ਸਹੁਰੇ ਦਾ ਪਿੰਡ ਆ ਜੀ ਇਹ ਮੇਰਾ ਸਾਲਾ ਸਾਨੂੰ ਸਵੇਰੇ 6 ਵਜੇ ਸਾਨੂੰ ਫੋਨ ਆਇਆ ਕਿ ਵੀ ਇਦਾਂ ਕਰਕੇ ਬੁਟੀ ਰੋਗਿੰਗ ਡੈਥ ਹੋ ਗਈ ਹੈ ਅਸੀਂ ਨਾਲ ਗੱਡੀ ਜਾ ਕੇ ਸਵੇਰੇ ਇੱਥੇ ਜਦੋਂ ਆ ਕੇ ਦੇਖਿਆ ਫੋਟੋ ਖਿੱਚੀ ਕਿੰਨੇ ਬਾਅਦ ਪਤਾ ਲੱਗਾ ਵੀ ਇਹ ਸਾਠ ਜਿਹੜੀ ਆ ਉਹ ਮਾਰਿਆ ਗਿਆ ਕਤਲ ਕੀਤਾ ਗਿਆ ਵੀ ਇਹ ਉਹਦਾ ਨਹੀਂ ਹੋਇਆ ਮਰਿਆ ਨਹੀਂ ਆਪ ਕინੇ ਮਾਰਿਆ ਹੋਰ ਤੁਹਾਨੂੰ ਕੀ ਇਹਦੇ ਬਾਰੇ ਜਾਣਕਾਰੀ ਹੈਗੀ ਬੱਚਿਆਂ ਨੇ ਕੀ ਦੱਸਿਆ ਜਾਂ ਬੱਚੇ ਸਾਨੂੰ ਕੋਈ ਤੁਸੀਂ ਜੇ ਬੱਚੇ ਉਹ ਉੱਥੇ ਕਿੰਨੇ ਹੁੰਦੇ ਸਾਨੂੰ ਬੱਚਿਆਂ ਨਾਲ ਪਰਗੋਈ ਕਿ ਉਹ ਜੀ ਦੂਸਰੇ ਪਿੰਡ ਤੋਂ ਸਾਡਾ ਪਿੰਡ ਥਲੇ ਆ ਉੱਥੋਂ ਆ ਕੇ ਦੇਖਿਆ ਸੀ ਦੇਖ ਕੇ ਆ ਕੇ ਮੈਂ ਫੋਟੋ ਖਿੱਚੀ ਹੈ ਕਿਤੇ ਕਿਤੇ ਫਿਰ ਮੈਂ ਜਾ ਕੇ ਦੱਸਿਆ ਕਿ ਆਹ ਕੰਮ ਹੋਇਆ ਜਿਹੜਾ ਅੱਜ ਕੋਲੀਆਂ ਪਿੰਡ 'ਚ ਮਰਡਰ ਹੋਇਆ ਉਹਦੇ ਬਾਰੇ ਕੀ ਜਾਣਕਾਰੀ ਹੈਗੀ ਦੇਖੋ ਹੁਣ ਇਹਨਾਂ ਨੂੰ ਇਨਫਰਮੇਸ਼ਨ ਮਿਲੀ ਸੀ ਕਿ ਇੱਥੇ ਕੋਲੀਆਂ ਪਿੰਡ ਦੇ ਵਿੱਚ ਇੱਕ ਗੁਟੀਰਾਮ ਦਾ ਨਾਮ ਅਦਾ ਹੈ ਉਹ ਤਾਂ ਮਰਡਰ ਹੋ ਗਿਆ ਨਹੀਂ ਮੌਕੇ ਤੇ ਆ ਗਏ ਮੌਕੇ ਤੇ ਆ ਕੇ ਸਾਰਾ ਤਸਵੀਰ ਕੀਤਾ ਹੈ ਮਾਮਲਾ ਜਿਹੜਾ ਬਿਲਕੁਲ ਯੋ ਲੱਗ ਰਿਹਾ ਵੀ ਇਹ ਬੰਦੇ ਦਾ ਮਰਡਰ ਕੀਤਾ ਗਿਆ ਬਾਕੀ ਹੁਣ ਐਫਆਰ ਦਰਜ ਕਰਕੇ ਅਸੀਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਦੋਸ਼ੀ ਹੈ ਕਿਸੇ ਵੀ ਕੀਮਤ ਤੋਂ ਬਖਸ਼ਿਆ ਨਹੀਂ ਜਾਵੇਗਾ ਸਰ ਪਤਾ ਲੱਗਾ ਪਿੰਡ ਵਾਸੀਆਂ ਲੋਕ ਉਹਨਾਂ ਦੇ ਘਰ ਵੀ ਕੋਈ ਆ ਕੇ ਰਾਤ ਥੈਰਿਆ ਸੀਗਾ ਮੈਂ ਤੁਹਾਨੂੰ ਦੱਸਿਆ ਨਾ ਇਹ ਇਸ ਚੀਜ਼ ਮੈਟਰ ਹੈ ਇਨਵੈਸਟੀਗੇਸ਼ਨ ਹੁਣ ਅਸੀਂ ਇਨਵੈਸਟੀਗੇਟ ਕਰਾਂਗੇ ਜੋ ਵੀ ਇਹਦੇ ਵਿੱਚ ਮਜਰਮ ਹੋਏਗਾ ਉਹ ਨੂੰ ਫੌਰੀਅਤ ਸਿ